The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।
ਸਤਾਈ ਮਾਰਚ ਵੀਹ ਸੌ ਪੱਚੀ, ਦਿਨ ਵੀਰਵਾਰ, ਚੇਤ ਮਹੀਨੇ ਦੀ ਚੌਦਾਂ ਤਰੀਕ ਹੈ ਜੀ। ਸੈਮੀਆਮੂ, ਕੈਟਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਪ੍ਰੋਗਰਾਮ 'ਚ ਨਿੱਘਾ ਸਵਾਗਤ ਹੈ ਜੀ। ਹਮੇਸ਼ਾ ਹੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜਿਊਲਰਜ਼, ਜਿਨ੍ਹਾਂ ਨੇ ਸਰੀ ਤੋਂ ਬਾਅਦ ਕੈਲਗਰੀ 'ਚ ਆਪਣੀ ਦੂਜੀ ਲੋਕੇਸ਼ਨ ਖੋਲ੍ਹ ਦਿੱਤੀ ਹੈ। ਇਸ ਦੇ ਨਾਲ ਹੀ ਆਪਣਾ ਮੋਟਰਜ਼ ਸਾਡੇ ਪ੍ਰੋਗਰਾਮ ਦੇ ਸਪਾਂਸਰ ਆ। ਸਰੀ 'ਚ ਯੂਜ਼ਡ ਕਾਰਾਂ ਦੀ ਇੱਕ ਨਾਮਵਰ ਡੀਲਰਸ਼ਿਪ ਆ ਤੇ ਨਾਲ ਹੀ ਸਾਡੇ ਸਪਾਂਸਰ ਨੇ fibre tech distributors. Greater Vancouver 'ਚ ਤਿੰਨ ਲੋਕੇਸ਼ਨਾਂ ਤੋਂ ਇਹ ਪਲੰਬਿੰਗ ਦਾ ਸਮਾਨ ਮੁਹੱਈਆ ਕਰਵਾਉਂਦੇ ਆ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਕੁੱਲ ਮਿਲਾ ਕੇ ਗੱਲਬਾਤ ਕਰਾਂਗੇ Canada ਦੀ ਰਾਜਨੀਤੀ ਦੀ। ਮਾਰਕ ਕਾਰਨੇ ਨੇ ਅੱਜ ਕੀ ਕਿਹਾ ਤੇ ਉਸ ਤੋਂ ਬਾਅਦ ਪੀਅਰ ਪੌਲੀਅਵ ਗ੍ਰੇਟਰ ਵੈਨਕੂਵਰ ਪਧਾਰੇ ਹੋਏ ਆ, ਉਹਨਾਂ ਨੇ ਕੀ ਕਿਹਾ, ਟਰੰਪ ਦੀ ਜਿਹੜੀ ਟੈਰਿਫ ਦੀ ਧਮਕੀ ਹੈਗੀ ਆ ਉਹਦੇ ਮੱਦੇਨਜ਼ਰ Canada ਕਿਵੇਂ ਰਿਐਕਟ ਕਰ ਰਿਹਾ, ਸਰੀ ਦੇ ਵਿੱਚ ਇੱਕ ਛੁਰੇਬਾਜ਼ੀ ਦੀ ਘਟਨਾ ਹੋਈ ਆ, ਉਹਦੇ ਵਿੱਚ ਤਿੰਨ ਜਾਣੇ ਫੜੇ ਗਏ, ਉਹਦੀ ਆਪਾਂ ਗੱਲਬਾਤ ਕਰਾਂਗੇ। ਅਮਰੀਕਾ ਦੇ ਵਿੱਚ ਇੱਕ ਭਾਰਤੀ ਗੈਂਗ ਦੇ ਨਾਲ ਸੰਬੰਧਿਤ ਗੈਂਗਸਟਰ ਹਥਿਆਰਾਂ ਸਮੇਤ ਫੜਿਆ ਗਿਆ, ਉਹਨੂੰ ਜਲਦ ਭਾਰਤ ਭੇਜਿਆ ਜਾਊਗਾ, ਉਹਦੀ ਵੀ ਆਪਾਂ ਗੱਲਬਾਤ ਕਰਾਂਗੇ। ਬਿਲ ਗੇਟਸ ਅਮਰੀਕਾ ਦੇ ਵੱਡੇ ਧਨਾਢ, ਉਹਨਾਂ ਨੇ ਅਗਲੇ ਦਸ ਸਾਲ ਬਾਰੇ ਇੱਕ ਭਵਿੱਖਬਾਣੀ ਕੀਤੀ ਹੈ, ਅੱਗੇ ਅਗਲੇ ਦਸ ਸਾਲ ਕਿਹੋ ਜਿਹੇ ਹੋਣਗੇ। ਤੇ ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰਾਂਗੇ Punjab ਦੇ ਅਮਲੀਆਂ ਦੀ, ਜਿਨ੍ਹਾਂ ਦੀ ਕਿ ਹੁਣ ਸਰਕਾਰ ਗਿਣਤੀ ਕਰਾਉਣ ਲੱਗੀ ਆ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਹਾਂ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ, ਪਤਾ ਨੋਟ ਕਰੋ, ਇਕਿਆਸੀ ਵੀਹ ਇੱਕ ਸੌ ਅਠਾਈ ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਗਿਆਰਾਂ ਗਿਆਰਾਂ, ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਇੱਕ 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 ਇੱਕ।
ਸਰੀ ਤੋਂ ਬਾਅਦ ਹੁਣ ਦੂਜੀ ਲੋਕੇਸ਼ਨ ਨਾਰਥ ਈਸਟ ਕੈਲਗਰੀ ਦੇ ਸਿਟੀਸਕੇਪ ਲੈਂਡਿੰਗ ਪਲਾਜ਼ਾ ਦੇ ਵਿੱਚ ਖੁੱਲ ਗਈ ਹੈ। ਸਰੀ ਵਿੱਚ ਰਹਿੰਦੇ ਹੋ ਤਾਂ ਜ਼ਾਹਿਰ ਜਿਹੀ ਗੱਲ ਹੈ, ਗੱਡੀ ਤੋਂ ਬਿਨਾਂ ਤਾਂ ਸਰਦਾ ਨਹੀਂ। ਗੱਡੀ ਲੈਣ ਦੇ ਸ਼ੌਕੀਨਾਂ ਦਾ ਇੰਤਜ਼ਾਰ ਕਰ ਰਿਹਾ ਹੈ ਆਪਣਾ ਮੋਟਰਸ। ਆਪਣਾ ਮੋਟਰਸ ਤੁਹਾਡੀ ਪਾਕਟ ਦਾ ਰੱਖਦੇ ਨੇ ਖਾਸ ਖਿਆਲ। ਨਵੀਂ ਜਾਂ ਪੁਰਾਣੀ ਦੋਹਾਂ ਗੱਡੀਆਂ ਦੀ ਕਰਦੇ ਨੇ ਬਿਹਤਰੀਨ ਸੇਲ। ਇੰਨਾ ਹੀ ਨਹੀਂ, ਈਜ਼ੀ ਫਾਈਨੈਂਸ ਵੀ ਕਰਵਾਉਂਦੇ ਨੇ ਪ੍ਰੋਵਾਈਡ। ਆਪਣੀ ਐਕਸੀਲੈਂਟ ਸਰਵਿਸ ਕਰਕੇ ਪਛਾਣੇ ਜਾਂਦੇ ਨੇ ਆਪਣਾ ਮੋਟਰਸ ਲਿਮਟਿਡ ਤੇ ਉਹਨਾਂ ਦੀ ਟੀਮ। ਬਸ ਫਿਰ ਹੁਣੇ ਕਰੋ ਆਪਣੀ ਗੱਡੀ ਬੁੱਕ ਛੇ ਜ਼ੀਰੋ ਚਾਰ ਪੰਜ ਤਿੰਨ ਸੱਤ ਇੱਕ ਪੰਜ ਤਿੰਨ ਦੋ ਤੇ।
The Sahota show 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਾਂਗੇ Canada ਤੋਂ। Canada ਦੇ ਵਿੱਚ ਚੋਣਾਂ ਦਾ ਮਾਹੌਲ ਗਰਮਾਇਆ ਹੋਇਆ। ਲਿਬਰਲ ਪਾਰਟੀ ਦੇ ਆਗੂ ਮਾਰਕ ਕਾਰਨੇ ਨੇ ਕਿਹਾ ਕਿ Canada ਨੂੰ ਅਸੀਂ ਆਤਮ ਨਿਰਭਰ ਬਣਾਵਾਂਗੇ, ਆਰਥਿਕ ਤੌਰ ਦੇ ਉੱਤੇ ਖੁਦਮੁਖਤਿਆਰ ਬਣਾਵਾਂਗੇ, ਅਮਰੀਕਾ ਦੇ ਉੱਤੇ ਬਹੁਤਾ ਯਕੀਨ ਨਹੀਂ ਕੀਤਾ ਜਾ ਸਕਦਾ। ਸਪੈਸ਼ਲੀ ਤੌਰ ਦੇ ਉੱਤੇ ਉਹ ਕਹਿੰਦੇ ਵੀ ਅਸੀਂ ਆਰਥਿਕ ਤੌਰ ਦੇ ਉੱਤੇ ਇਹ ਭਾਈਵਾਲੀ ਜਿਹੜੀ ਆ ਬਹੁਤਾ ਚਿਰ ਨਹੀਂ ਨਿਭਾ ਸਕਾਂਗੇ। ਸੋ ਹੁਣ ਗੱਲ ਕੀ ਹੋਈ ਹੈ ਕਿ ਟਰੰਪ ਹੁਣੀ ਕਈ ਦਿਨਾਂ ਦੇ ਚੁੱਪ ਸੀਗੇ, ਟੈਰਿਫ ਦੇ ਮਾਮਲੇ ਵਿੱਚ ਸ਼ਾਂਤੀ ਵਰਤੀ ਹੋਈ ਸੀਗੀ। ਕੱਲ੍ਹ ਉਹਨਾਂ ਨੇ ਫਿਰ ਮਾੜੀ ਜਿਹੀ ਹਲਚਲ ਕੀਤੀ ਹੈ, ਜਿਹਦੇ ਨਾਲ ਖਬਰਾਂ ਫਿਰ ਗਰਮਾ ਗਈਆਂ ਆ। ਸੋ ਟਰੰਪ ਜਦੋਂ ਟੈਰਿਫ ਦੀ ਗੱਲ ਕਰਦੇ ਆ ਤੇ ਨਾਲ ਦੀ ਨਾਲ Canada ਦੇ ਵਿੱਚ ਵੀ ਹਲਚਲ ਹੁੰਦੀ ਹੈ ਤੇ ਉੱਧਰ ਅਮਰੀਕਾ ਦੀ ਸ਼ੇਅਰ ਮਾਰਕੀਟ ਵੀ ਡਿੱਗਣ ਲੱਗ ਪੈਂਦੀ ਆ। ਉਹਦੇ ਸਿਆਣੇ ਸਲਾਹਕਾਰ ਉਹਨੂੰ ਦੱਸ ਰਹੇ ਆ ਕਿ ਨਾ ਕਰਿਆ ਕਰ ਇੱਦਾਂ, ਕਈ ਦਿਨ ਚੁੱਪ ਰਹਿ ਲੈਂਦਾ, ਫਿਰ ਉਸ ਕੋਲ ਜਾਗਦਾ ਜੀ ਤੇ ਦੁਬਾਰਾ ਫਿਰ ਕੋਈ ਨਾ ਕੋਈ ਗੱਲ ਕੀਤੀ ਜਾਂਦੀ ਆ। ਕੱਲ੍ਹ ਸ਼ਾਮੀ ਟਰੁੱਥ ਸੋਸ਼ਲ ਪਲੇਟਫਾਰਮ ਜਿਹੜਾ ਕਿ ਉਹਨਾਂ ਦਾ ਆਪਣਾ ਬਣਾਇਆ, ਉਹਦੇ ਉੱਤੇ ਉਹਨਾਂ ਨੇ ਇੱਕ ਧਮਕੀ ਦਿੱਤੀ ਸ਼ਾਮੀ ਕਿ ਜੇਕਰ ਸਾਡੇ ਵੱਲੋਂ ਚਲਾਏ ਜਾ ਰਹੇ ਪ੍ਰਬੰਧ ਨੂੰ ਯੂਰਪੀਅਨ ਯੂਨੀਅਨ ਅਤੇ Canada ਨੇ ਰਲ ਕੇ ਕੋਈ ਜਿਹੜਾ ਆਰਥਿਕ ਨੁਕਸਾਨ ਪਹੁੰਚਾਇਆ ਤਾਂ ਫਿਰ ਅਸੀਂ ਹੋਰ ਟੈਰਿਫ ਲਾ ਦੇਵਾਂਗੇ ਤੇ ਜਿਹੜਾ ਟੈਰਿਫ ਲਾਇਆ ਆ ਉਹਦੇ ਤੋਂ ਵੀ ਉੱਪਰ ਟੈਰਿਫ ਲਾ ਦੇਵਾਂਗੇ। ਇਹ ਗੱਲ ਉਦੋਂ ਹੋਈ ਹੈ ਜਦੋਂ ਇਹ ਹਜੇ ਕੁਝ ਘੰਟੇ ਪਹਿਲਾਂ ਹੀ ਉਹਨਾਂ ਵੱਲੋਂ ਇਹ ਦੱਸਿਆ ਗਿਆ ਸੀ ਅਮਰੀਕਾ ਸਰਕਾਰ ਵੱਲੋਂ ਕਿ ਦੋ ਅਪ੍ਰੈਲ ਤੋਂ ਜਿਹੜੇ ਪੂਰੀ ਦੁਨੀਆ ਦੇ ਉੱਤੇ ਪਾਬੰਦੀਆਂ ਲਾ ਦਿੱਤੀਆਂ ਗਈਆਂ, ਪੱਚੀ ਪਰਸੈਂਟ ਟੈਰਿਫ ਲਾ ਦਿੱਤੇ ਗਏ ਆ ਕਿ ਜਿਹੜੀ ਵੀ ਗੱਡੀ ਅਮਰੀਕਾ ਦੇ ਵਿੱਚ ਆਉਣੀ ਆ ਉਹ ਪੱਚੀ ਪਰਸੈਂਟ ਟੈਰਿਫ ਲੱਗ ਕੇ ਆਊਗੀ, ਚਾਹੇ ਉਹ Canada ਤੋਂ ਆ ਰਹੀ ਆ, ਚਾਹੇ ਯੂਰਪ ਤੋਂ ਆ ਰਹੀ ਆ ਤੇ ਚਾਹੇ ਜਾਪਾਨ ਤੋਂ ਆ ਰਹੀ ਆ। ਸੋ ਇਹ ਪੱਚੀ ਪਰਸੈਂਟ ਟੈਰਿਫ ਜਿਹੜਾ ਸਾਰਿਆਂ 'ਤੇ ਲੱਗੂਗਾ। ਸੋ ਉਸ ਤੋਂ ਬਾਅਦ ਕੀ ਹੋਇਆ ਕਿ ਕੱਲ੍ਹ ਸ਼ਾਮ ਯੂ ਐਸ ਦੇ ਸਿਆਣੇ ਸਲਾਹਕਾਰ ਕਾਮਰਸ ਸੈਕਟਰੀ ਹਾਵਰਡ ਲੁਟਨਿਕ, ਉਹਨਾਂ ਨੇ ਅੰਟਾਰੀਓ ਦੇ ਮੁੱਖ ਮੰਤਰੀ ਰੌਬ ਫੋਰਡ ਨੂੰ ਗਿਆਰਾਂ ਕੁ ਵਜੇ ਰਾਤੀ ਫੋਨ ਕੀਤਾ। ਤਕਰੀਬਨ ਪੱਚੀ ਮਿੰਟ ਉਹਨਾਂ ਦੀ ਗੱਲਬਾਤ ਹੋਈ ਆ। ਉਹ ਕਹਿੰਦੇ ਵੀ ਬਿਆਨਾਂ ਦੇ ਉੱਤੇ ਰਿਐਕਟ ਨਾ ਕਰਿਆ ਕਰੋ, ਅਸੀਂ ਅਜਿਹਾ ਪ੍ਰਬੰਧ ਕੀਤਾ ਹੋਇਆ ਪ੍ਰਸ਼ਾਸਨ ਨੇ ਕਿ Canada ਨੂੰ ਬਹੁਤੀ ਆਂਚ ਨਹੀਂ ਆਉਂਦੀ। ਉਹ ਕਹਿੰਦੇ ਵੀ ਜਿਹੜਾ ਇਹ ਆਟੋ ਸੈਕਟਰ ਦੇ ਉੱਤੇ ਟੈਰਿਫ ਵਾਲਾ ਮਸਲਾ ਵੀ ਆ, ਇਹਦੇ ਵਿੱਚ ਵੀ ਕੁਝ ਇਹੋ ਜਿਹੀਆਂ ਚੋਰ ਮੋਰੀਆਂ ਰੱਖੀਆਂ ਹੋਈਆਂ ਜਿਹਦਾ ਫਾਇਦਾ ਚੁੱਕ ਕੇ Canada ਟੈਰਿਫਸ ਤੋਂ ਬਚ ਸਕਦਾ ਆ। ਸੋ ਇਹ ਗੱਲ ਉਹਨਾਂ ਨੇ ਡੱਗ ਫੋਰਡ ਨੂੰ ਕਹੀ ਆ। ਡੱਗ ਫੋਰਡ ਕਹਿੰਦੇ ਵੀ ਲੁਟਨਿਕ ਦੇ ਨਾਲ ਸੰਬੰਧ ਬੜੇ ਵਧੀਆ ਆ ਸਾਡੇ, ਗੱਲਬਾਤ ਬੜੀ ਪੋਜ਼ੀਟਿਵ ਹੋਈ ਆ ਤੇ ਇਸ ਕਰਕੇ ਅਸੀਂ ਹਾਲ ਦੀ ਘੜੀ ਰਿਜੈਕਟ ਨਹੀਂ ਕਰ ਰਹੇ, ਜਿਹੜਾ ਵੀ ਅਸੀਂ ਫੈਸਲਾ ਕਰਨਾ ਉਹ ਦੋ ਅਪ੍ਰੈਲ ਨੂੰ ਕਰਾਂਗੇ। ਸੋ ਮਤਲਬ ਕਿ ਟਰੰਪ ਆਪਣਾ ਬਿਆਨ ਦੇ ਕੇ ਰਾਂਝਾ ਰਾਜੀ ਕਰ ਲੈਂਦਾ ਆ ਤੇ ਅਮਰੀਕੀ ਪ੍ਰਸ਼ਾਸਨ ਜਿਹਨੇ ਅਸਲੀ ਫੈਸਲੇ ਕਰਨੇ ਆ ਉਹ ਆਪਣੇ ਹਿਸਾਬ ਦੇ ਨਾਲ ਬੰਦੇ ਟਿਕਾ ਲੈਂਦੇ ਆ। ਹੁਣ ਤੱਕ ਟਰੰਪ ਵੱਲੋਂ ਇਹੀ ਕਹਿੰਦਾ ਜਾ ਰਿਹਾ ਸੀਗਾ ਕਿ ਫੈਂਟਨਲ Canada ਤੋਂ ਆ ਰਹੀ ਆ, ਇਹਦੇ ਕਰਕੇ ਅਸੀਂ ਇੱਥੇ ਬਾਰਡਰ ਜਿਹੜਾ ਟਾਈਟ ਕਰਨਾ ਆ। ਤੇ ਹੁਣ ਜਿਹੜੀ ਖੁਦ ਅਮਰੀਕਨ ਸਰਕਾਰ ਨੇ ਇੱਕ ਰਿਪੋਰਟ ਤਿਆਰ ਕੀਤੀ ਆ ਆਪਣੇ ਵਾਸਤੇ, ਉਹਦੇ ਵਿੱਚ ਫੈਂਟਨਲ ਦੀ ਜਦੋਂ ਗੱਲ ਆਉਂਦੀ ਆ ਉਹ 'ਚ Canada ਦਾ ਜ਼ਿਕਰ ਹੀ ਹੈ ਨਹੀਂਗਾ, ਭਾਰਤ ਦਾ ਜ਼ਿਕਰ ਸਮਾਂ ਉਹਦੇ ਵਿੱਚ ਹੈਗਾ ਆ। ਸੋ ਪ੍ਰੀਮੀਅਰ ਡੱਗ ਫੋਰਡ ਨੇ ਅੱਜ ਗੱਲਬਾਤ ਕਰਦਿਆਂ ਦੱਸਿਆ, ਕਹਿੰਦੇ ਵੀ ਹੋਵਰਡ ਲੁਟਨਿਕ ਦੇ ਨਾਲ ਗੱਲਬਾਤ ਬੜੀ ਪ੍ਰੋਡਕਟਿਵ ਹੋਈ ਆ ਤੇ ਉਹਨਾਂ ਨੇ ਦੱਸਿਆ ਕਿ ਜਿਹੜੀਆਂ ਇਹ ਵਹੀਕਲਸ ਦੇ ਉੱਤੇ ਟੈਰਿਫ ਲੱਗਣਾ ਆ, ਇਹਦੇ ਵਿੱਚ ਕਈ ਗੱਲਾਂ ਬਾਤਾਂ ਜਿਹੜੀਆਂ ਇਹੋ ਜਿਹੀਆਂ ਹੈਗੀਆਂ ਜਿਹਨਾਂ ਦੇ ਨਾਲ Canada ਦਾ ਬਚਾਅ ਹੋ ਸਕਦਾ। ਫੋਰ ਐਗਜ਼ਾਮਪਲ, ਜਿਹੜੀਆਂ ਗੱਡੀਆਂ Canada ਦੇ ਵਿੱਚ ਬਣਦੀਆਂ ਆ ਪਰ ਉਹਨਾਂ ਦੇ ਵਿੱਚ ਪਾਰਟਸ ਜਿਹੜੇ ਨੇ ਉਹ ਤਕਰੀਬਨ ਪੰਜਾਹ ਪਰਸੈਂਟ ਤੋਂ ਉੱਪਰ ਅਮਰੀਕਾ ਤੋਂ ਬਣੇ ਹੋਏ ਵਰਤੇ ਜਾਂਦੇ ਆ, ਉਹਨਾਂ ਦੇ ਟੈਰਿਫ ਨਹੀਂ ਲੱਗ ਸਕਦਾ। ਸੋ ਇੱਕ ਵੱਡੀ ਘੁੰਡੀ ਆ ਵੀ ਗੱਡੀ Canada 'ਚ ਬਣ ਰਹੀ ਆ ਪਰ ਉਹਦੇ ਵਿੱਚ ਵਰਤੇ ਜਾਂਦੇ ਜਿਹੜੇ ਪਾਰਟ ਨੇ ਉਹ ਅਮਰੀਕਾ ਤੋਂ ਬਣ ਕੇ ਆਏ ਆ ਪੰਜਾਹ ਪਰਸੈਂਟ ਤੋਂ ਉੱਪਰ, ਉਹਦੇ ਉੱਤੇ ਅਮਰੀਕਾ ਕੋਈ ਟੈਰਿਫ ਨਹੀਂ ਲਾ ਸਕਦਾ। ਇਸ ਦੇ ਨਾਲ ਹੀ ਜਿਹੜੇ ਲਿਬਰਲ ਲੀਡਰ ਨੇ ਜੀ ਮਾਰਕ ਕਾਰਨੇ, ਪ੍ਰਧਾਨ ਮੰਤਰੀ ਦੀ ਦੌੜ ਦੇ ਵਿੱਚ ਸ਼ਾਮਲ ਆ, ਉਹ ਕਹਿੰਦੇ ਵੀ ਸਾਨੂੰ ਹੁਣ ਆਰਥਿਕ ਖੁਦਮੁਖਤਿਆਰੀ ਜਿਹੜੀ ਆ ਉਹ ਲੈਣੀ ਪੈਣੀ ਆ, ਅਸੀਂ ਅਮਰੀਕਾ ਦੇ ਉੱਤੇ ਬਹੁਤਾ ਚਿਰ ਹੁਣ ਭਰੋਸਾ ਨਹੀਂ ਕਰ ਸਕਦੇ। ਉਹ ਕਹਿੰਦੇ ਜਿਸ ਤਰੀਕੇ ਅਮਰੀਕਾ ਦੇ ਮੌਜੂਦਾ ਰਾਸ਼ਟਰਪਤੀ ਨੇ ਸਾਡੇ ਨਾਲ ਦੁਸ਼ਮਣਾਂ ਵਾਲਾ ਵਿਹਾਰ ਕੀਤਾ, ਉਹ ਤੋਂ ਸਾਨੂੰ ਸਮਝਣਾ ਚਾਹੀਦਾ ਕਿ ਅਸੀਂ ਆਰਥਿਕ ਤੌਰ ਦੇ ਉੱਤੇ ਅਮਰੀਕਾ ਤੇ ਪੂਰੀ ਤਰ੍ਹਾਂ ਨਿਰਭਰ ਨਹੀਂ ਹੋ ਸਕਦੇ, ਸਾਨੂੰ ਆਤਮ ਨਿਰਭਰ ਵੀ ਹੋਣਾ ਪੈਣਾ ਤੇ ਹੋਰ ਮਿੱਤਰ ਵੀ ਲੱਭਣੇ ਪੈਣਗੇ। ਉਹ ਕਹਿੰਦੇ ਵੀ ਇਹਦੇ ਵਾਸਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜਾ Canada ਦਾ ਆਟੋ ਸੈਕਟਰ ਆ ਉਹਨੂੰ ਬਚਾਉਣ ਲਈ ਅਸੀਂ ਕਈ ਹੱਲ ਲੱਭੇ ਆ, ਜਿਨ੍ਹਾਂ ਵਿੱਚੋਂ ਇੱਕ ਹੱਲ ਉਹਨਾਂ ਨੇ ਦੱਸਿਆ ਕਿ ਅਸੀਂ Canada ਸਰਕਾਰ ਦੇ ਵਾਸਤੇ, ਉਹਨਾਂ ਦੇ ਅੱਡ ਅੱਡ ਮਹਿਕਮਿਆਂ ਵਾਸਤੇ ਹਰ ਸਾਲ ਚਾਲੀ ਹਜ਼ਾਰ ਗੱਡੀਆਂ ਖਰੀਦਦੇ ਹਾਂ ਤੇ ਉਹਦੇ ਵਾਸਤੇ ਉਹਨੇ ਯਕੀਨੀ ਬਣਾਇਆ ਜਾਊਗਾ ਕਿ ਚਾਲੀ ਦੀਆਂ ਚਾਲੀ ਹਜ਼ਾਰ ਗੱਡੀਆਂ ਮੇਡ ਇਨ Canada ਹੋਣ। ਇਸੇ ਤਰੀਕੇ ਉਹ ਕਹਿੰਦੇ ਵੀ ਅਸੀਂ ਸੂਬਿਆਂ ਨੂੰ, ਉਹਨਾਂ ਦੇ ਅੰਦਰ ਚੱਲਣ ਵਾਲੇ ਮਹਿਕਮਿਆਂ ਨੂੰ ਵੀ ਇਹ ਗੱਲ ਆਖਾਂਗੇ ਕਿ ਜਿਹੜੀ ਵੀ ਉਹਨਾਂ ਨੇ ਇਕਵਿਪਮੈਂਟ ਗੱਡੀਆਂ ਰਿਲੇਟਡ ਖਰੀਦਣੀ ਆ ਉਹ ਸਾਰੀ ਦੀ ਸਾਰੀ ਮੇਡ ਇਨ Canada ਹੋਵੇ, ਤਾਂ ਕਿ ਜਿਹੜਾ ਕੈਨੇਡੀਅਨ ਆਟੋ ਸੈਕਟਰ ਆ ਉਹ Canada ਦੇ ਵਿੱਚ ਇੰਨਾ ਪ੍ਰਫੁੱਲਤ ਹੋ ਸਕੇ ਕਿ ਸਾਨੂੰ ਬਾਹਰੋਂ ਕੋਈ ਚੀਜ਼ ਲਿਆਉਣ ਦੀ ਲੋੜ ਨਾ ਪਵੇ। ਉਹ ਕਹਿੰਦੇ ਵੀ ਅਸਲ ਦੇ ਵਿੱਚ ਗੱਲ ਇਹ ਆ ਕਿ Canada ਨੇ ਅਮਰੀਕਾ ਦੇ ਨਾਲ ਜਿਹੜੀ ਭਾਈਵਾਲੀ ਹਰ ਪਾਸੇ ਨਿਭਾਈ ਆ, ਪਰ ਕਦੀ ਇਹ ਸੋਚਿਆ ਨਹੀਂ ਸੀਗਾ ਕਿ ਅਮਰੀਕਾ ਵਾਲੇ ਪਾਸਿਓਂ ਇੰਨੀ ਬੇਰੁਖੀ ਜਿਹੜੀ ਆ ਦੇਖਣ ਨੂੰ ਮਿਲੂਗੀ। ਸੋ ਇਸ ਕਰਕੇ ਉਹ ਕਹਿੰਦੇ ਵੀ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਆਤਮ ਨਿਰਭਰ ਹੋਣਾ ਚਾਹੁੰਦੇ ਆ। Canada ਬਹੁਤ ਵੱਡਾ, Canada ਦੇ ਵਿੱਚ ਸੂਬੇ ਆ ਜਿਹੜੇ ਉਹ ਇੱਕ ਦੂਜੇ ਦੇ ਨਾਲ ਵਪਾਰ ਕਰ ਸਕਦੇ ਆ, ਉਹਦੇ ਵਾਸਤੇ ਅਸੀਂ ਹੱਦ ਬੰਨੇ ਤੋੜ ਰਹੇ ਆ ਤੇ ਹੋਰ ਭਾਈਵਾਲ ਦੁਨੀਆ ਦੇ ਵਿੱਚ ਲੱਭ ਲਏ ਜਾਣਗੇ। ਅਮਰੀਕਾ ਤੇ ਆਰਥਿਕ ਨਿਰਭਰਤਾ ਆਉਣ ਵਾਲੇ ਸਮੇਂ ਵਿੱਚ ਘਟਾਈ ਜਾਊਗੀ। ਇੱਕ ਸਵਾਲ ਦੇ ਜਵਾਬ ਦੇ ਵਿੱਚ ਉਹਨਾਂ ਨੇ ਇਹ ਵੀ ਦੱਸਿਆ ਕਿ ਵਾਈਟ ਹਾਊਸ ਵੱਲੋਂ ਉਹਨਾਂ ਨਾਲ ਸੰਪਰਕ ਕੀਤਾ ਗਿਆ ਕਿ ਟਰੰਪ ਉਹਨਾਂ ਦੇ ਨਾਲ ਗੱਲ ਕਰਨਾ ਚਾਹੁੰਦੇ ਆ ਤੇ ਉਹ ਕਹਿੰਦੇ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਟਰੰਪ ਦੇ ਨਾਲ ਗੱਲ ਵੀ ਕਰਾਂਗਾ।
ਇਸ ਦੇ ਨਾਲ ਹੀ ਗੱਲਬਾਤ ਕਰੀਏ ਕੰਜ਼ਰਵੇਟਿਵ ਆਗੂ ਪੀਅਰ ਪੌਲੀਅਵ ਦੀ, ਜਿਹੜੇ ਕਿ ਅੱਜ ਕੱਲ੍ਹ ਗ੍ਰੇਟਰ ਵੈਨਕੂਵਰ ਇਲਾਕੇ 'ਚ ਪਧਾਰੇ ਹੋਏ ਆ। ਅੱਜ ਸਵੇਰੇ ਇੱਕ ਕਿਟਲਮ ਦੇ ਵਿੱਚ ਉਹਨਾਂ ਨੇ ਇੱਕ ਸਭਾ ਨੂੰ ਸੰਬੋਧਨ ਕੀਤਾ, ਜਿੱਥੇ ਉਹਨਾਂ ਨੇ ਕਿਹਾ ਕਿ ਮੈਂ ਅਮਰੀਕਾ ਨੂੰ ਬੇਨਤੀ ਕਰਦਾ ਕਿ ਅਸੀਂ ਤੁਹਾਡੇ ਦੋਸਤ ਆ, ਸਾਡੇ ਤੇ ਅਟੈਕ ਕਰਨਾ, ਸਾਡੇ ਤੇ ਹਮਲਾ ਕਰਨਾ ਬੰਦ ਕਰੋ ਤੇ ਜਿਵੇਂ ਅਸੀਂ ਪਹਿਲਾਂ ਇਕੱਠਿਆਂ ਨੇ ਵਪਾਰ ਕਰਕੇ ਬੜੀ ਪੈਸੇ ਕਮਾਏ ਆ, ਅਮੀਰ ਹੋਏ ਆ, ਤਾਕਤਵਰ ਹੋਏ ਆ, ਦੋਵੇਂ ਧਿਰਾਂ ਦਾ ਫਾਇਦਾ ਹੋਇਆ, ਸਾਨੂੰ ਉਸੇ ਤਰੀਕੇ ਚੱਲਣਾ ਚਾਹੀਦਾ। ਸੋ ਉਹਨਾਂ ਨੇ ਟਰੰਪ ਨੂੰ ਇਹ ਬੇਨਤੀ ਕੀਤੀ ਹੈ। ਇਸ ਦੇ ਨਾਲ ਹੀ ਪਾਰਟੀ ਨੇ ਇਹ ਵੀ ਅਨਾਉਂਸ ਕੀਤਾ ਕਿ ਜੇ ਸਾਡੀ ਸਰਕਾਰ ਬਣ ਗਈ ਤਾਂ ਜਿਹੜਾ ਟੀ ਐਫ ਐਸ ਏ ਆ ਇਨਵੈਸਟਮੈਂਟ Canada ਦੇ ਵਿੱਚ, ਉਹ ਅਸੀਂ ਉਹਦੀ ਲਿਮਟ ਕਹਿੰਦੇ ਪੰਜ ਹਜ਼ਾਰ ਹੋਰ ਵਧਾ ਦੇਵਾਂਗੇ। ਜਿਹੜਾ tax tax free saving account ਆ, ਉਹ ਲਿਮਟ ਕਹਿੰਦੇ ਵਧਾ ਕੇ ਬਾਰਾਂ ਹਜ਼ਾਰ ਤੱਕ ਕਰ ਦੇਵਾਂਗੇ। ਜੇਕਰ ਤੁਸੀਂ ਟੀ ਐਫ ਐਸ ਏ ਦੇ ਵਿੱਚ ਪੈਸੇ ਰੱਖਦੇ ਆ, ਬਾਰਾਂ ਹਜ਼ਾਰ ਤੱਕ ਕੋਈ ਤੁਹਾਨੂੰ ਟੈਕਸ ਨਹੀਂ ਦੇਣਾ ਪਊਗਾ। ਅੱਜ ਸ਼ਾਮ ਨੂੰ ਉਹ ਸਰੀ ਦੇ ਪੋਰਟ ਕੈਲਜ਼ ਇਲਾਕੇ ਵਿੱਚ ਇੱਕ ਵੱਡੀ ਰੈਲੀ ਨੂੰ ਸੰਬੋਧਨ ਕਰ ਰਹੇ ਆ, ਜਿੱਥੇ ਸਰੀ ਅਤੇ ਨਾਲ ਲੱਗਦੇ ਇਲਾਕਿਆਂ ਤੋਂ ਅਨੇਕਾਂ ਕੰਜ਼ਰਵੇਟਿਵ ਸਮਰਥਕ ਸ਼ਾਮਲ ਹੋਣ ਦੀ ਉਮੀਦ ਆ। ਅੱਜ ਦੁਪਹਿਰੇ ਸਰੀ ਦੇ ਸਿਵਿਕ ਹੋਟਲ ਦੇ ਵਿੱਚ ਉਹਨਾਂ ਨੇ ਇੱਕ ਮੀਡੀਆ ਦੇ ਨਾਲ ਪ੍ਰੈਸ ਕਾਨਫਰੰਸ ਰੱਖੀ ਸੀਗੀ, ਜਿਹਦੇ ਵਿੱਚ Punjabi ਮੀਡੀਆ ਵਿੱਚੋਂ ਕੇਵਲ ਉਹਨਾਂ ਦੀ ਪਸੰਦ ਦੇ ਪੱਤਰਕਾਰ ਹੀ ਸੱਦੇ ਗਏ ਸਨ। ਇਸ ਦੇ ਨਾਲ ਹੀ ਜੇਕਰ ਆਪਾਂ ਗੱਲ ਰਲਵੀਂ ਮਿਲਵੀਂ ਕਰੀਏ ਸਰਵੇਖਣਾਂ ਦੀ, ਕੈਨੇਡੀਅਨ ਚੋਣਾਂ ਦੇ ਬਾਰੇ ਸਰਵੇਖਣ ਜਿਹੜੇ ਆ ਰੋਜ਼ ਨਵੇਂ ਤੋਂ ਨਵੇਂ ਆ ਰਹੇ ਆ। ਸੋ ਜਿਹੜਾ ਸਰਵੇਖਣ ਅੱਜ ਲਾਈਜ਼ਨ ਪੋਲ ਵੱਲੋਂ ਆਇਆ, ਚੌਵੀ ਮਾਰਚ ਤੋਂ ਲੈ ਕੇ ਛੱਬੀ ਮਾਰਚ ਤੱਕ Canada ਦੇ ਅੱਡ ਅੱਡ ਸ਼ਹਿਰਾਂ ਦੇ ਵਿੱਚ ਫੋਨ ਕਰਕੇ ਸਰਵੇਖਣ ਕੀਤਾ ਗਿਆ, ਜਿਸ ਦੇ ਮੁਤਾਬਕ ਲਿਬਰਲ ਪਾਰਟੀ ਹੱਲੇ ਵੀ ਸੱਤ ਫੀਸਦੀ ਦੇ ਨਾਲ ਕੰਜ਼ਰਵੇਟਿਵ ਪਾਰਟੀ ਤੋਂ ਅੱਗੇ ਚੱਲ ਰਹੀ ਹੈ। ਲਿਬਰਲ ਨੂੰ ਚੁਤਾਲੀ ਪਰਸੈਂਟ, ਕੰਜ਼ਰਵੇਟਿਵ ਪਾਰਟੀ ਨੂੰ ਸੈਂਤੀ ਪਰਸੈਂਟ, ਐਨ ਡੀ ਪੀ ਅਤੇ ਬਲਾਕ ਕੁਬੈਕ ਦੋਨੇ ਛੇ ਛੇ ਪਰਸੈਂਟ ਦੇ ਉੱਤੇ, ਪੀ ਪੀ ਸੀ ਤਿੰਨ ਪਰਸੈਂਟ ਅਤੇ ਗ੍ਰੀਨ ਪਾਰਟੀ ਨੂੰ ਦੋ ਪਰਸੈਂਟ ਹਰਮਨ ਪਿਆਰਤਾ ਇਸ ਸਰਵੇਖਣ ਵਿੱਚ ਦਿਖਾਈ ਗਈ ਆ। ਜਿਵੇਂ ਜਿਵੇਂ ਸਰਵੇਖਣ ਆਈ ਜਾਂਦੇ ਆ, ਅਸੀਂ ਹਰ ਰੋਜ਼ ਕੋਸ਼ਿਸ਼ ਕਰਿਆ ਕਰਾਂਗੇ ਕਿ ਤੁਹਾਡੇ ਨਾਲ ਉਹਨਾਂ ਸਰਵੇਖਣਾਂ ਦੀ ਸਾਂਝ ਪਵਾਈ ਜਾਵੇ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਇਸ ਮਸਲੇ ਦੇ ਵਿੱਚ ਕੈਨੇਡੀਅਨ ਚੋਣਾਂ ਦੇ ਵਿੱਚ ਜਿਹੜੀ ਸਿੱਖਾਂ ਦੀ, ਸਿੱਖਾਂ ਵੱਲੋਂ ਸਿੱਖ ਫੈਡਰੇਸ਼ਨ ਵੱਲੋਂ ਉਮੀਦਵਾਰਾਂ ਤੋਂ ਜਵਾਬਦੇਹੀ ਲੈਣ ਵਾਸਤੇ ਇੱਕ ਪਲੇਟਫਾਰਮ ਉਲੀਕਿਆ ਗਿਆ ਆ। ਸੋ Canada ਦੇ ਵਿੱਚ ਤਕਰੀਬਨ ਤੀਹ ਹਲਕਿਆਂ ਦੀ ਪਛਾਣ ਕੀਤੀ ਗਈ ਹੈ, ਜਿੱਥੇ ਸਿੱਖ ਉਮੀਦਵਾਰ ਨੇ ਜਾਂ ਸਿੱਖ ਵੋਟਾਂ ਵਜੋਂ ਕਿਸੇ ਵੀ ਉਮੀਦਵਾਰ ਨੂੰ ਚੋਣ ਨੂੰ ਪ੍ਰਭਾਵਿਤ ਕਰਦੇ ਆ। ਸੋ ਉੱਥੋਂ ਖੜ੍ਹੇ ਉਮੀਦਵਾਰ ਸਿੱਖਾਂ ਦੀਆਂ ਸਮੱਸਿਆਵਾਂ ਬਾਰੇ ਕੀ ਸੋਚਦੇ, ਇਹਦੇ ਵਾਸਤੇ ਇੱਕ ਸਵਾਲਨਾਮਾ ਤਿਆਰ ਕੀਤਾ ਗਿਆ, ਜਿਹੜਾ ਕਿ ਸਿੱਖ ਫੈਡਰੇਸ਼ਨ ਵੱਲੋਂ ਇਹਨਾਂ ਉਮੀਦਵਾਰਾਂ ਨੂੰ ਪਹੁੰਚਾਇਆ ਜਾਵੇਗਾ। ਕਿਸੇ ਹਲਕੇ ਵਿੱਚ ਚਾਰ ਉਮੀਦਵਾਰ ਖੜ੍ਹੇ ਆ, ਕਿਸੇ ਵਿੱਚ ਪੰਜ ਖੜ੍ਹੇ ਆ। ਸੋ ਤੀਹ ਹਲਕੇ ਪੂਰੇ Canada ਦੇ ਵਿੱਚ ਚੂਜ਼ ਕੀਤੇ ਗਏ ਆ, ਜਿਨ੍ਹਾਂ ਵਿੱਚ B C, Alberta, Saskatchewan, Manitoba, Ontario, Quebec ਦੇ ਹਲਕੇ ਸ਼ਾਮਲ ਆ। ਸੋ ਉਹਨਾਂ ਨੂੰ ਇਹ ਸਵਾਲਨਾਮੇ ਦੇ ਵਿੱਚ ਪੁੱਛਿਆ ਜਾਊਗਾ ਕਿ ਤੁਸੀਂ ਸਿੱਖਾਂ ਦੀਆਂ ਸਮੱਸਿਆਵਾਂ ਬਾਰੇ ਕੀ ਸੋਚਦੇ ਆ, ਖਾਸ ਕਰਕੇ Canada ਦੇ ਵਿੱਚ ਜੋ ਨਸਲਵਾਦ ਚੱਲਦਾ ਸਿੱਖਾਂ ਦੇ ਪ੍ਰਤੀ, ਹੇਟ ਕ੍ਰਾਈਮ ਚੱਲਦਾ, ਟਰਾਂਸਨੈਸ਼ਨਲ ਰਿਪਰੈਸ਼ਨ ਆ, ਭਾਰਤ ਸਰਕਾਰ ਵੱਲੋਂ ਹਮਲੇ ਹੁੰਦੇ ਰਹੇ ਆ ਇੱਥੇ, ਤੇ ਇਸ ਦੇ ਨਾਲ ਹੀ ਜਿਹੜੀ ਵਿਦੇਸ਼ੀ ਦਖਲਅੰਦਾਜ਼ੀ ਆ, ਇਹਦੇ ਬਾਰੇ ਤੁਹਾਡਾ ਕੀ ਸੋਚਣਾ ਆ? ਸੋ ਇਹ ਜਿਹੜਾ ਸਵਾਲਨਾਮਾ ਸਾਰੇ ਇਹਨਾਂ ਉਮੀਦਵਾਰਾਂ ਨੂੰ ਭੇਜਿਆ ਗਿਆ ਆ। ਜਿਹੜਾ ਜਿਹੜਾ ਉਮੀਦਵਾਰ ਜਿਹੜਾ ਜਿਹੜਾ ਜਵਾਬ ਦਊਗਾ, ਉਹਨੂੰ ਸਿੱਖ ਫੈਡਰੇਸ਼ਨ ਵੱਲੋਂ ਜਨਤਕ ਕੀਤਾ ਜਾਊਗਾ, ਤੇ ਜੇਕਰ ਕੋਈ ਉਮੀਦਵਾਰ ਜਵਾਬ ਨਹੀਂ ਦਿੰਦਾ ਤਾਂ ਉਹ ਵੀ ਐਂਡ 'ਚ ਦੱਸਿਆ ਜਾਊਗਾ ਕਿ ਫਲਾਣੇ ਉਮੀਦਵਾਰ ਨੂੰ ਅਸੀਂ ਇਹ ਸਵਾਲਨਾਮਾ ਭੇਜਿਆ ਸੀ, ਉਹਨੇ ਕੋਈ ਜਵਾਬ ਨਹੀਂ ਦਿੱਤਾ। ਸੋ ਮੀਡੀਆ ਦੇ ਨਾਲ ਗੱਲਬਾਤ ਕਰਦੇ ਹਾਂ ਸਿੱਖ ਫੈਡਰੇਸ਼ਨ ਦੇ ਜਿਹੜੇ ਮੁੱਖ ਬੁਲਾਰੇ ਨੇ ਭਾਈ ਮਨਿੰਦਰ ਸਿੰਘ, ਉਹਨਾਂ ਨੇ ਕਿਹਾ ਕਿ Canada ਦੇ ਵਿੱਚ ਸਿੱਖ ਭਾਈਚਾਰੇ ਦੇ ਉੱਤੇ ਬਹੁਪੱਖੀ ਹਮਲੇ ਹੋ ਰਹੇ ਆ ਤੇ ਉਹਦੇ ਵਾਸਤੇ ਜ਼ਰੂਰੀ ਸੀਗਾ ਕਿ ਜਿਹੜੇ ਉਮੀਦਵਾਰ ਇਹਨਾਂ ਹਲਕਿਆਂ 'ਚੋਂ ਖੜ੍ਹੇ ਆ, ਜਿੱਥੇ ਸਿੱਖਾਂ ਦੀ ਜਿਹੜੀ ਆ ਵਸੋਂ ਚੋਣ ਨਤੀਜਿਆਂ ਨੂੰ ਪ੍ਰਭਾਵਿਤ ਕਰਦੀ ਆ, ਉਹਨਾਂ ਨੂੰ ਪੁੱਛਿਆ ਜਾਵੇ ਕਿ ਉਹ ਸਾਫ਼ ਕਰਕੇ ਦੱਸਣ ਕਿ ਉਹ ਸਿੱਖਾਂ ਨੂੰ ਦਰਪੇਸ਼ ਮਸਲਿਆਂ ਬਾਰੇ ਕੀ ਸਮਝ ਰੱਖਦੇ ਆ, ਕਿਉਂਕਿ ਇਹ ਮਸਲੇ ਜਿਹੜੇ ਆ ਹੁਣ ਬਹੁਤਾ ਚਿਰ ਕਾਰਪੇਟ ਦੇ ਹੇਠਾਂ ਦੱਬ ਕੇ ਨਹੀਂ ਰੱਖੇ ਜਾ ਸਕਦੇ। ਸੋ ਸਿੱਖ ਫੈਡਰੇਸ਼ਨ ਵੱਲੋਂ ਇਹ ਜਵਾਬਦੇਹੀ ਮੰਗੀ ਗਈ ਹੈ ਜੀ। ਇਸ ਦੇ ਨਾਲ ਹੀ ਗੱਲਬਾਤ ਕਰੀਏ ਸਰੀ ਦੀ। ਸਰੀ ਸ਼ਹਿਰ ਦੇ ਵਿੱਚ ਕੱਲ੍ਹ ਸ਼ਾਮ ਤਕਰੀਬਨ ਸਾਢੇ ਕੁ ਛੇ ਵਜੇ ਪੰਜਾਬੀਆਂ ਦੀ ਬਹੁ ਗਿਣਤੀ ਵਾਲੇ ਇਲਾਕੇ ਇੱਕ ਸੌ ਅਠਾਈ ਸਟਰੀਟ ਅਤੇ ਬਹੱਤਰ ਐਵਨਿਊ ਦੇ ਲਾਗੇ ਛੁਰੇਬਾਜ਼ੀ ਦੀ ਘਟਨਾ ਵਾਪਰੀ ਹੈ। ਸੋ ਇਸ ਛੁਰੇਬਾਜ਼ੀ ਦੀ ਘਟਨਾ ਵਿੱਚ ਇੱਕ ਵਿਅਕਤੀ ਸਖਤ ਜ਼ਖਮੀ ਹੋਇਆ, ਜਿਹਨੂੰ ਹਸਪਤਾਲ ਪਹੁੰਚਾਇਆ ਗਿਆ, ਪਰ ਉੱਥੇ ਉਹਦੀ ਹਾਲਤ ਖਤਰੇ ਤੋਂ ਬਾਹਰ ਦੱਸੀ ਜਾ ਰਹੀ ਹੈ। ਪੁਲਿਸ ਨੇ ਤੁਰੰਤ ਕਾਰਵਾਈ ਕਰਦਿਆਂ ਤਿੰਨ ਜਣੇ ਗ੍ਰਿਫਤਾਰ ਕਰ ਲਏ ਆ। ਇਹਨਾਂ ਦੇ ਉੱਤੇ ਚਾਰਜਿਸ ਹਜੇ ਨਹੀਂ ਲਾਏ ਗਏ, ਪਰ ਇਹ ਪੁਲਿਸ ਦੀ ਹਿਰਾਸਤ ਵਿੱਚ ਆ। ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੇ ਨਾਂ ਅਤੇ ਚਾਰਜਿਸ ਜਨਤਕ ਕੀਤੇ ਜਾ ਸਕਦੇ ਆ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਅਮਰੀਕਾ ਦੀ। ਅਮਰੀਕਾ ਦੇ ਵਿੱਚ ਇਸ ਵੇਲੇ ਇਮੀਗ੍ਰੇਸ਼ਨ ਮਹਿਕਮੇ ਨੇ ਕਾਫੀ ਸਖਤੀ ਕੀਤੀ ਹੋਈ ਆ। ਇਹਦੇ ਵਾਸਤੇ ਅਮਰੀਕਾ ਦੇ ਵਿੱਚ ਕਈ ਕਈ ਤਰ੍ਹਾਂ ਦੀਆਂ ਗੱਲਾਂ ਬਾਤਾਂ ਚੱਲ ਰਹੀਆਂ। ਬਹੁਤ ਸਾਰੇ ਲੋਕ ਖੁਸ਼ ਆ ਕਿ ਸਖਤੀ ਹੋਣੀ ਚਾਹੀਦੀ ਸੀ, ਬਹੁਤ ਸਾਰੇ ਲੋਕ ਨਾਰਾਜ਼ ਚੱਲ ਰਹੇ ਆ ਵੀ ਇਹ ਸਖਤੀ ਦੀ ਆੜ ਦੇ ਵਿੱਚ ਵਿਰੋਧੀਆਂ ਨੂੰ ਦਬਾਇਆ ਜਾ ਰਿਹਾ। ਸੋ ਅਜਿਹੀ ਇੱਕ ਜਿਹੜੀ ਸਖਤੀ ਦੀ ਖਬਰ ਆ ਰਹੀ ਆ ਕੈਲੀਫੋਰਨੀਆ ਤੋਂ। U S Immigration and Customs Enforcement, ਜਿਹਨੂੰ ਕਿ ਛੋਟੇ ਲਫ਼ਜ਼ਾਂ ਵਿੱਚ ਆਈਸ ਕਿਹਾ ਜਾਂਦਾ, ਉਹਦੇ ਵੱਲੋਂ ਇੱਕ ਭਾਰਤੀ ਨਾਗਰਿਕ ਤੇਈਆਂ ਸਾਲਾਂ ਦੇ ਗੁਰਦੇਵ ਸਿੰਘ ਨੂੰ ਫਰੈਂਚ ਕੈਂਪ ਕੈਲੀਫੋਰਨੀਆ ਤੋਂ ਫੜਿਆ ਗਿਆ ਬਾਰਾਂ ਮਾਰਚ ਨੂੰ, ਪਰ ਇਹਦਾ ਐਲਾਨ ਹੁਣ ਕੀਤਾ ਗਿਆ ਤੇ ਦੱਸਿਆ ਗਿਆ ਕਿ ਇਹ ਬੰਦਾ ਜਿਹੜਾ ਆ ਭਾਰਤੀ ਗੈਂਗਾਂ ਦੇ ਨਾਲ ਜੁੜਿਆ ਹੋਇਆ ਸੀਗਾ। ਤੇ ਜਿਹੜੀ ਅਮਰੀਕਾ ਦੇ ਵਿੱਚ ਟਰਾਂਸਨੈਸ਼ਨਲ ਰਿਪਰੈਸ਼ਨ ਦੀ ਗੱਲ ਚੱਲ ਰਹੀ ਹੈ ਕਿ ਬਾਹਰਲੇ ਗੈਂਗ ਜਿਹੜੇ ਨੇ ਉਹ ਸਰਕਾਰੀ ਕਿਸੇ ਸ਼ਹਿ ਦੇ ਉੱਤੇ ਅਮਰੀਕਨਾਂ ਦੇ ਉੱਤੇ ਆ ਕੇ ਹਮਲੇ ਕਰਦੇ ਆ, ਜਿਵੇਂ ਕਿ ਅਮਰੀਕਨ ਸਿੱਖਾਂ ਦੇ ਉੱਤੇ ਬੀਤੇ ਤੇ ਇਹੋ ਜਿਹੇ ਹਮਲੇ ਹੋਏ ਆ। ਸੋ ਇਹ ਉਸ ਗੈਂਗ ਦਾ ਹਿੱਸਾ ਸੀ। ਸੋ ਤੇਈਆਂ ਸਾਲਾਂ ਦਾ ਗੁਰਦੇਵ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ। ਦੱਸਿਆ ਗਿਆ ਕਿ ਪਹਿਲੀ ਵਾਰੀ ਇਹਦਾ ਵਾਹ ਜਿਹੜਾ ਜੀ ਐਰੀਜ਼ੋਨਾ ਦੇ ਵਿੱਚ ਦੋ ਸਤੰਬਰ ਵੀਹ ਸੌ ਤੇਈ ਨੂੰ ਜਿਹੜਾ ਯੂ ਐਸ ਬਾਰਡਰ ਪੈਟਰੋਲ ਦੇ ਨਾਲ ਪਿਆ ਸੀ, ਸ਼ਾਇਦ ਇਹ ਉਦੋਂ ਆਇਆ ਸੀਗਾ। ਉਸ ਤੋਂ ਬਾਅਦ ਇਹਨੂੰ ਇਮੀਗ੍ਰੇਸ਼ਨ ਜੱਜ ਨੇ ਛੱਡ ਦਿੱਤਾ ਸੀਗਾ ਤੇ ਫਿਰ ਬਾਅਦ ਦੇ ਵਿੱਚ ਇਹਦੇ ਉੱਤੇ ਅੱਖ ਰੱਖੀ ਜਾਂਦੀ ਰਹੀ ਹੈ, ਕਈ ਸ਼ਿਕਾਇਤਾਂ ਆਈਆਂ ਤੇ ਹੁਣ ਜਦੋਂ ਇਹਨੂੰ ਫੜਿਆ ਗਿਆ ਤਾਂ ਤੁਸੀਂ ਦੇਖ ਸਕਦੇ ਆ ਕਿ ਇਹਦੇ ਨਾਲ ਕਿੰਨਾ ਅਸਲਾ ਫੜ ਹੋਇਆ। ਆਟੋਮੈਟਿਕ ਰਾਈਫਲਸ ਦੇ ਨਾਲ ਨਾਲ ਹੈਂਡ ਗਨਸ ਅਤੇ ਹੋਰ ਬਹੁਤ ਸਾਰਾ ਗੋਲੀ ਅਸਲਾ ਇਹਦੇ ਤੋਂ ਬਰਾਮਦ ਹੋਇਆ। ਸੋ ਜਿਹੜੀ ਹੁਣ ਆਈਸ ਨੇ ਜੀ, ਅਮਰੀਕਾ ਦਾ ਇਮੀਗ੍ਰੇਸ਼ਨ ਮਹਿਕਮਾ ਆ, ਉਹਦੇ ਵੱਲੋਂ ਇਹਨੂੰ ਜਲਦ ਤੋਂ ਜਲਦ ਅਮਰੀਕਾ ਦੇ ਵਿੱਚੋਂ ਬਾਹਰ ਕੱਢਣ ਵਾਸਤੇ ਕਾਰਵਾਈ ਕੀਤੀ ਜਾਣੀ ਆ।
ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਦੁਨੀਆ ਦੇ ਵੱਡੇ ਧਨਾਢ ਬਿਲ ਗੇਟਸ ਦੀ। ਅਮਰੀਕਾ ਦੇ ਵਿੱਚ ਮਾਈਕਰੋਸਾਫਟ ਸੰਸਥਾ ਦੇ ਸੰਸਥਾਪਕ ਅਤੇ ਹੋਰ ਬਹੁਤ ਸਾਰੀਆਂ ਖੈਰਾਤੀ ਸੰਸਥਾਵਾਂ ਨੂੰ ਚਲਾਉਣ ਵਾਲੇ ਬਿਲ ਗੇਟਸ, ਜਿਹੜੇ ਕਿ ਅਕਸਰ ਇੰਟਰਵਿਊਜ਼ ਦੇ ਵਿੱਚ ਭਵਿੱਖ ਬਾਰੇ ਪੇਸ਼ਨਗੋਈਆਂ ਕਰਦੇ ਰਹਿੰਦੇ ਆ, ਬੀਤੇ ਵਿੱਚ ਉਹਨਾਂ ਵੱਲੋਂ ਕੀਤੀਆਂ ਗਈਆਂ ਕਈ ਭਵਿੱਖਬਾਣੀਆਂ ਖਾਸ ਕਰਕੇ ਟੈਕਨੋਲੋਜੀ ਬਾਰੇ ਸਹੀ ਵੀ ਸਿੱਧ ਹੁੰਦੀਆਂ ਰਹੀਆਂ ਆ। ਹੁਣ ਉਹਨਾਂ ਨੇ ਅਗਲੇ ਦਸ ਸਾਲ ਦਾ ਖਾਕਾ ਪੇਸ਼ ਕੀਤਾ। ਉਹ ਕਹਿੰਦੇ ਵੀ ਅਗਲੇ ਦਸ ਸਾਲ ਦੇ ਵਿੱਚ ਜਾਂ ਅਗਲੇ ਦਸ ਸਾਲ ਤੱਕ ਕਹਿ ਲਓ ਵੀ ਆਰਟੀਫਿਸ਼ੀਅਲ ਇੰਟੈਲੀਜੈਂਸ ਨੇ ਦੁਨੀਆ ਬਹੁਤ ਹੀ ਬਦਲ ਦੇਣੀ ਆ। ਉਹਨਾਂ ਨੇ ਇਸ ਨੂੰ ਫ੍ਰੀ ਇੰਟੈਲੀਜੈਂਸ ਵਰਲਡ ਦਾ ਨਾਂ ਦਿੱਤਾ ਹੈ ਜੀ। ਉਹ ਕਹਿੰਦੇ ਵੀ ਅਗਲੇ ਦਸਾਂ ਸਾਲਾਂ ਤੱਕ ਦੁਨੀਆ ਵਿੱਚ ਵਕੀਲਾਂ ਦੀ, ਅਧਿਆਪਕਾਂ ਦੀ ਅਤੇ ਡਾਕਟਰਾਂ ਦੀ ਲੋੜ ਘੱਟ ਜਾਣੀ ਆ, ਕਿਉਂਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਨੇ ਇਹ ਲੋੜਾਂ ਪੂਰੀਆਂ ਕਰਨੀਆਂ ਸ਼ੁਰੂ ਕਰ ਦੇਣੀਆਂ। ਸੋ ਡਾਕਟਰ ਕੀ ਆ ਜੀ, ਦਵਾਈ ਲਿਖਦੇ ਆ। ਆਰਟੀਫਿਸ਼ੀਅਲ ਇੰਟੈਲੀਜੈਂਸ ਨੂੰ ਤੁਸੀਂ ਪੁੱਛੋਗੇ ਵੀ ਆਹ ਮੈਨੂੰ ਲੱਛਣ ਆ, ਤੇ ਉਹ ਤੁਹਾਨੂੰ ਦਵਾਈ ਲਿਖ ਦਿਆ ਕਰੂਗੀ। ਅਧਿਆਪਕ ਤੁਹਾਨੂੰ ਹੋਮਵਰਕ ਦਿੰਦੇ ਆ, ਪੜ੍ਹਾਉਂਦੇ ਆ, ਤੁਸੀਂ ਜਿਹੜਾ ਵੀ ਸਵਾਲ ਪੁੱਛੋਗੇ ਆਰਟੀਫਿਸ਼ੀਅਲ ਇੰਟੈਲੀਜੈਂਸ ਦੱਸ ਦਿਆ ਕਰੂਗੀ। ਵਕੀਲ ਬਹੁਤੇ ਮਾਮਲਿਆਂ ਵਿੱਚ ਤੁਸੀਂ ਉਹਨਾਂ ਤੋਂ ਐਗਰੀਮੈਂਟ ਲਿਖਾਉਣ ਜਾਂਦੇ ਆ, ਸਮਝੌਤੇ ਲਿਖਾਉਂਦੇ ਆ ਜਾਂ ਡੀਲਸ ਲਿਖਾਉਂਦੇ ਆ, ਉਹ ਕੰਟਰੈਕਟ ਵਗੈਰਾ ਜਿਹੜੇ ਆਰਟੀਫਿਸ਼ੀਅਲ ਇੰਟੈਲੀਜੈਂਸ ਤੁਹਾਡੇ ਲਈ ਲਿਖ ਦਿਆ ਕਰੂਗੀ। ਸੋ ਇਹ ਤਿੰਨ ਕੰਮ ਕਹਿੰਦੇ ਜ਼ਿਆਦਾਤਰ ਪ੍ਰਭਾਵਿਤ ਹੋਣਗੇ, ਬਿਲਕੁਲ ਨਹੀਂ ਬੰਦ ਹੋਣੇ, ਕਿਉਂਕਿ ਮੁਕੱਦਮੇ ਵੀ ਵਕੀਲਾਂ ਨੇ ਲੜਨੇ ਆ, ਐਗਜ਼ਾਮ ਜਿਹੜੇ ਨੇ ਉਹ ਵੀ ਟੀਚਰਸ ਨੇ ਲੈਣੇ ਆ ਅਤੇ ਸਰਜਰੀਆਂ ਵੀ ਡਾਕਟਰਾਂ ਨੇ ਕਰਨੀਆਂ, ਉਹ ਤਾਂ ਲੋੜ ਪੈਣੀ ਪੈਣੀ ਆ। ਪਰ ਉਹ ਕਹਿੰਦੇ ਇਹਨਾਂ ਦਾ ਕੰਮ ਬਹੁਤ ਘੱਟ ਜਾਣਾ ਆ। ਦੂਜੇ ਪਾਸੇ ਉਹ ਕਹਿੰਦੇ ਵੀ ਉਹ ਲੋਕ ਜਿਹੜੇ ਕਿ ਪੁਲਿਸ ਵਿੱਚ ਕੰਮ ਕਰ ਰਹੇ ਆ, ਹਸਪਤਾਲਾਂ 'ਚ ਕੰਮ ਕਰ ਰਹੇ ਆ, ਫਾਇਰ ਬ੍ਰਿਗੇਡ 'ਚ ਕੰਮ ਕਰ ਰਹੇ ਆ, ਡਰਾਈਵਰ ਨੇ, ਉਹਨਾਂ ਦੇ ਵਿੱਚ ਕੋਈ ਬਹੁਤਾ ਫਰਕ ਨਹੀਂ ਪੈਣਾ, ਕਿਉਂਕਿ ਹਾਲੇ ਵੀ ਉਹਨਾਂ ਦੀ ਲੋੜ ਪੈਂਦੀ ਰਹਿਣੀ ਆ। ਸੋ ਉਹਨਾਂ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਆਉਣ ਵਾਲੇ ਦਸਾਂ ਸਾਲਾਂ ਦੇ ਵਿੱਚ ਜਿਹੜਾ ਕੰਮ ਦਾ ਹਫ਼ਤਾ ਉਹ ਪੰਜ ਦਿਨਾਂ ਤੋਂ ਘੱਟ ਕੇ ਦੋ ਜਾਂ ਤਿੰਨ ਦਿਨ ਦਾ ਰਹਿ ਜਾਣਾ। ਸੋ ਮਤਲਬ ਕਿ ਸੱਤ ਦਿਨ ਦਾ ਹਫ਼ਤਾ ਹੁੰਦਾ ਅਤੇ ਪੰਜ ਦਿਨ ਲੋਕੀ ਸੋਮਵਾਰ ਤੋਂ ਸ਼ੁੱਕਰਵਾਰ ਕੰਮ ਕਰਦੇ ਆ ਇੱਥੇ ਅਤੇ ਦੋ ਦਿਨ ਛੁੱਟੀ ਹੁੰਦੀ ਆ। ਕਹਿੰਦੇ ਆਉਣ ਵਾਲੇ ਸਮੇਂ ਦੇ ਵਿੱਚ ਆਰਟੀਫਿਸ਼ੀਅਲ ਇੰਟੈਲੀਜੈਂਸ ਨੇ ਇੰਨੇ ਕੰਮ ਕਰ ਦਿਆ ਕਰਨੇ ਆ ਕਿ ਮਨੁੱਖ ਨੂੰ ਸਿਰਫ ਦੋ ਜਾਂ ਤਿੰਨ ਦਿਨ ਕੰਮ ਕਰਨਾ ਪਿਆ ਕਰੂਗਾ, ਚਾਰ ਪੰਜ ਦਿਨ ਛੁੱਟੀਆਂ ਹੋਇਆ ਕਰਨੀਆਂ ਆ। ਸੋ ਸਮਾਂ ਇੱਦਾਂ ਦਾ ਆ ਜਾਣਾ ਵੀ ਹੁਣ ਆਪਾਂ ਵੀਕਐਂਡ ਉਡੀਕਦੇ ਹਾਂ, ਫਿਰ ਛੁੱਟੀਆਂ ਇੰਨੀਆਂ ਹੋ ਜਾਇਆ ਕਰਨੀਆਂ ਕਿ ਆਪਾਂ ਦੋ ਤਿੰਨ ਦਿਨ ਕੰਮ 'ਤੇ ਜਾਣ ਵਾਸਤੇ ਉਡੀਕਿਆ ਕਰਾਂਗੇ। ਸੋ ਜਦੋਂ ਫਿਰ ਕੰਮ ਘੱਟ ਜਾਊਗਾ, ਪੈਸੇ ਕਿੱਥੋਂ ਆਉਣਗੇ? ਵੱਡਾ ਸਵਾਲ ਇਹ ਆ। ਕੰਮ ਘਟੂਗਾ ਤਾਂ ਤਨਖਾਹ ਵੀ ਘਟੂਗੀ। ਸੋ ਉਹਦੇ ਵਾਸਤੇ ਸਰਕਾਰਾਂ ਇਹੋ ਜਿਹੇ ਪ੍ਰਬੰਧ ਕਰ ਰਹੀਆਂ ਕਿ ਬੱਝਵੀਂ ਤਨਖਾਹ ਲੋਕਾਂ ਨੂੰ ਦਿੱਤੀ ਜਾਵੇ, ਅਮੀਰ ਗਰੀਬ ਦਾ ਪਾੜਾ ਖਤਮ ਕੀਤਾ ਜਾਵੇ, ਉੱਕੇ ਪੁੱਕੇ ਪੈਸੇ ਦਿੱਤੇ ਜਾਣ ਵੈਲਫੇਅਰ ਸਿਸਟਮ ਵਾਂਗੂ। ਸੋ ਦੁਨੀਆ ਦਸ ਸਾਲ ਦੇ ਵਿੱਚ ਬਿਲਕੁਲ ਹੀ ਬਦਲ ਜਾਣ ਦਾ ਜਿਹੜਾ ਲੱਗਦਾ ਹੈ ਜੀ। ਅਤੇ ਬਿਲ ਗੇਟਸ ਹੋਣੀ ਕਹਿ ਰਹੇ ਆ ਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਨੇ ਇਹਦਾ ਮੂੰਹ ਮਹਾਂਦਰਾ ਹੀ ਦੁਨੀਆ ਦਾ ਬਦਲ ਦੇਣਾ ਆ। ਇਸ ਦੇ ਨਾਲ ਹੀ ਅਖੀਰ ਦੇ ਵਿੱਚ ਗੱਲਬਾਤ ਕਰੀਏ Punjab ਦੀ। Punjab ਦੇ ਵਿੱਚ Punjab ਸਰਕਾਰ ਬੜੇ ਅਨੋਖੇ ਫੈਸਲੇ ਕਰ ਰਹੀ ਹੈ ਅਤੇ ਕਰਜ਼ਾ Punjab ਦੇ ਸਿਰ ਦਿਨੋਂ ਦਿਨ ਚੜ੍ਹ ਰਿਹਾ ਆ, ਅਤੇ ਪਰ Punjab ਸਰਕਾਰ ਜਿਹੜੀ ਆ ਉਹ ਕਹਿੰਦੀ ਵੀ ਅਸੀਂ ਨਸ਼ੇ ਖਤਮ ਕਰਨੇ ਆ। ਪਿਛਲੇ ਤਿੰਨ ਸਾਲ ਤੋਂ ਇਹ ਕੋਸ਼ਿਸ਼ਾਂ ਜਾਰੀ ਆ, ਨਸ਼ੇ ਖਤਮ ਹੋਣ ਦੀ ਬਜਾਏ ਕਾਫੀ ਵਧੇ ਆ। Punjab ਦੇ ਵਿੱਚ ਲਾਅ ਐਂਡ ਆਰਡਰ ਦੇ ਹਾਲਾਤ ਵੀ ਬਹੁਤੇ ਵਧੀਆ ਨਹੀਂ।
ਵਿਗੜਦੇ ਚਲੇ ਆ ਰਹੇ ਆ। ਇਸੇ ਦੌਰਾਨ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਨੇ ਐਲਾਨ ਕੀਤਾ ਕਿ Punjab ਦੇ ਵਿੱਚ ਹੁਣ ਅਮਲੀਆਂ ਦੀ ਗਿਣਤੀ ਹੋਊਗੀ। ਕਹਿੰਦੇ ਡਾਟਾ ਇਕੱਤਰ ਕਰਨਾ ਆ ਕਿ Punjab ਦੇ ਵਿੱਚ ਕਿੰਨੇ ਲੋਕ ਨੇ ਜਿਹੜੇ ਕਿ ਨਸ਼ਾ ਕਰਨ ਦੇ ਆਦੀ ਆ, ਮਤਲਬ ਕਿ ਇਹਨਾਂ ਵਿੱਚੋਂ ਕਿੰਨੇ ਜਿਹੜੇ ਆ ਹੈਰੋਇਨ, ਸਮੈਕ ਵਗੈਰਾ ਵਰਤਦੇ ਆ, ਕਿੰਨੇ ਇਹਨਾਂ ਵਿੱਚੋਂ ਡੋਡੇ, ਭੁੱਕੀ, ਅਫੀਮ ਦੀ ਵਰਤੋਂ ਕਰਦੇ ਆ, ਕਿੰਨੇ ਜਿਹੜੀਆਂ ਕੈਮੀਕਲ ਨਸ਼ੇ ਨੇ ਜਿਹੜੇ ਫੈਂਟਨਲ ਵਰਗੇ ਜਾਂ ਉਹ ਵਰਤਦੇ ਆ, ਤੇ ਜਾਂ ਫਿਰ ਬਹੁਤ ਸਾਰੇ ਇਹੋ ਜਿਹੇ ਆ ਜਿਹੜੇ ਗੋਲੀਆਂ ਦੀ ਵਰਤੋਂ ਪ੍ਰਿਸਕ੍ਰਾਈਬ ਡਰੱਗਸ ਦੀ ਜਾਂ ਚੋਰੀ ਡਰੱਗਸ ਦੀ ਕਰਦੇ ਆ ਨਸ਼ਿਆਂ ਦੇ ਵਾਸਤੇ, ਜਿਹਨੂੰ ਅਕਸਰ ਅਸੀਂ ਜੀਭ ਥੱਲੇ ਰੱਖਣ ਵਾਲੀਆਂ ਗੋਲੀਆਂ ਵੀ ਕਹਿ ਦਿੰਦੇ ਆ। ਸੋ ਕਹਿੰਦੇ ਅੱਡ ਅੱਡ ਤਰੀਕੇ ਦੇ ਨਾਲ ਇਹ ਡਾਟਾ ਤਿਆਰ ਕੀਤਾ ਜਾਊਗਾ। Punjab ਦੇ ਵਿੱਚ ਕੁੱਲ ਨਸ਼ਈਆਂ ਦੀ, ਅਮਲੀਆਂ ਦੀ ਗਿਣਤੀ ਕੀਤੀ ਜਾਊਗੀ। ਤੇ ਉਹ ਕਹਿੰਦੇ ਬੜੇ ਮਾਣ ਵਾਲੀ ਗੱਲ ਹੈ ਕਿ ਭਾਰਤ ਵਿੱਚ Punjab ਅਜਿਹਾ ਪਹਿਲਾ ਸੂਬਾ ਹੋਊਗਾ ਜਿੱਥੇ ਇਹ ਗਿਣਤੀ ਕਰਵਾਈ ਜਾ ਰਹੀ ਆ। ਸੋ Punjab ਦੇ ਵਿੱਚ ਕਹਿੰਦੇ ਜੀ ਹਰੇਕ ਬੰਦੇ ਦਾ ਹੁਣ ਡੋਪ ਟੈਸਟ ਹੋਊਗਾ, ਅਮਲੀਆਂ ਦੀ ਗਿਣਤੀ ਹੋਊਗੀ। ਕੀ ਇਸ ਟੈਸਟ ਦੇ ਵਿੱਚ ਸ਼ਰਾਬ ਵੀ ਸ਼ਾਮਲ ਕੀਤੀ ਗਈ ਆ? ਕਿਉਂਕਿ Punjab ਦੇ ਵਿੱਚ ਸ਼ਰਾਬ ਦੀ ਖਪਤ ਸਭ ਤੋਂ ਵੱਧ ਦੱਸੀ ਜਾ ਰਹੀ ਆ, ਪਰ ਬਹੁਤ ਸਾਰੇ ਲੋਕ ਸ਼ਰਾਬ ਨੂੰ ਨਸ਼ਾ ਹੀ ਨਹੀਂ ਮੰਨਦੇ। ਸੋ ਕੀ Punjab ਦੇ ਵਿੱਚ ਸ਼ਰਾਬੀਆਂ ਦੀ ਗਿਣਤੀ ਵੀ ਇਸ ਟੈਸਟ ਦੇ ਦੌਰਾਨ ਕੀਤੀ ਜਾਊਗੀ? ਇਹਦੇ ਬਾਰੇ ਹਾਲੇ ਕੁਝ ਵੀ ਸਪਸ਼ਟ ਨਹੀਂ ਦੱਸਿਆ ਗਿਆ। ਦੂਜੇ ਪਾਸੇ ਵਿਰੋਧੀ ਧਿਰਾਂ ਇਸ ਐਲਾਨ ਦੇ ਉੱਤੇ ਸਰਕਾਰ ਨੂੰ ਟਾਂਚਾਂ ਕਰ ਰਹੀਆਂ ਆ। ਉਹ ਕਹਿੰਦੇ ਵੀ ਜੇਕਰ ਆਪਾਂ ਡੋਪ ਟੈਸਟ ਕਰਾਉਣਾ ਹੀ ਆ ਤਾਂ ਇਹਦੀ ਸ਼ੁਰੂਆਤ Punjab ਵਿਧਾਨ ਸਭਾ ਤੋਂ ਹੀ ਕਰ ਲੈਣੀ ਚਾਹੀਦੀ ਆ। Punjab ਵਿਧਾਨ ਸਭਾ ਦੇ ਵਿੱਚ ਇਸ ਵੇਲੇ ਇੱਕ ਸੌ ਸਤਾਰਾਂ ਮੈਂਬਰ ਨੇ, ਮਤਲਬ ਕਿ ਇੱਕ ਸੌ ਸਤਾਰਾਂ ਐਮ ਐਲ ਏ ਨੇ, ਵਿਧਾਇਕ ਨੇ, ਸਾਰੀਆਂ ਪਾਰਟੀਆਂ ਦੇ ਨੇ। ਸੋ ਕਹਿੰਦੇ ਵੀ ਉਹਨਾਂ ਤੋਂ ਸ਼ੁਰੂਆਤ ਕਰਨੀ ਚਾਹੀਦੀ ਆ ਵੀ ਉਹਨਾਂ ਦੇ ਵਿੱਚੋਂ ਕਿੰਨੇ ਨਸ਼ੇ ਦੇ ਆਦੀ ਆ, ਤੇ ਕੋਈ ਵੱਡੀ ਗੱਲ ਨਹੀਂ ਕਿ ਸ਼ੁਰੂਆਤ ਮੁੱਖ ਮੰਤਰੀ ਤੋਂ ਹੀ ਕਰ ਲਈ ਜਾਵੇ। ਉਸ ਤੋਂ ਬਾਅਦ ਜਿਹੜੇ ਸਰਕਾਰੀ ਅਧਿਕਾਰੀ ਨੇ, ਪੁਲਿਸ ਦੇ ਅਫਸਰ ਨੇ, ਉਹਨਾਂ ਨੂੰ ਜਿਹੜਾ ਪਹਿਲ ਦੇ ਆਧਾਰ ਦੇ ਉੱਤੇ ਟੈਸਟ ਦੇਣਾ ਚਾਹੀਦਾ ਤੇ ਉਸ ਤੋਂ ਬਾਅਦ ਫਿਰ ਆਮ ਜਨਤਾ ਦੀ ਵਾਰੀ ਆਉਣੀ ਚਾਹੀਦੀ ਆ। ਸੋ ਇਹ ਇੱਕ ਨਿਵੇਕਲਾ ਐਲਾਨ ਜਿਹੜਾ ਜੀ ਉਹ ਕੀਤਾ ਆ। ਸੋ ਜਦੋਂ ਹੁਣ ਵਿਧਾਇਕਾਂ ਦੀ ਗਿਣਤੀ ਹੋਣ ਲੱਗੀ ਆ, ਜਾਂ ਇਹ ਕਹਿ ਸਕਦੇ ਆ ਪੁਲਿਸ ਅਧਿਕਾਰੀਆਂ ਤੇ ਅਫਸਰਾਂ ਦੀ ਡੋਪ ਟੈਸਟ ਹੋਣ ਲੱਗੀ ਆ, ਤੇ ਨਾਲ ਦੀ ਨਾਲ ਇਹ ਵੀ ਚਾਹੀਦਾ ਕਿ ਜਿੰਨੇ ਵੀ Punjab ਦੇ ਸਿਆਸਤਦਾਨ ਆ, ਇੱਕ ਤਾਂ ਉਹ ਆ ਜਿਹੜੇ ਚੁਣੇ ਗਏ ਆ, ਐਮ ਐਲ ਏ ਬਣ ਗਏ, ਐਮ ਪੀ ਬਣ ਗਏ, ਇੱਕ ਬਹੁਤ ਸਾਰੇ ਉਹ ਆ ਜਿਹੜੇ ਚੁਣੇ ਨਹੀਂ ਗਏ, ਹਾਰੇ ਹੋਏ ਆ, ਪਰ ਅਕਸਰ ਉਹਨਾਂ ਦੇ ਬਿਆਨ ਅਸੀਂ ਅਖਬਾਰਾਂ ਦੇ ਵਿੱਚ, ਰੇਡੀਓ, ਟੀ ਵੀ 'ਤੇ ਸੁਣਦੇ ਰਹਿੰਦੇ ਆ। ਉਹਨਾਂ ਸਾਰਿਆਂ ਦਾ ਡੋਪ ਟੈਸਟ ਵੀ ਹੋਣਾ ਚਾਹੀਦਾ ਤਾਂ ਕਿ ਪਤਾ ਲੱਗ ਜਾਵੇ ਕਿ Punjab ਦੀ ਕੁੱਲ ਸਿਆਸਤ ਦੇ ਵਿੱਚੋਂ ਕਿੰਨੇ ਕੁ ਅਮਲੀ ਜਿਹੜੇ ਆ ਹੈਗੇ ਆ। ਸੋ ਇੱਕ ਬੜਾ ਵਿਲੱਖਣ ਬਿਆਨ ਆ ਜੀ, ਇਹਦੇ ਉੱਤੇ ਅਮਲ ਕਦੋਂ ਹੁੰਦਾ, ਅੰਕੜੇ ਕਦੋਂ ਆਉਂਦੇ ਆ, ਇਹਦਾ ਡਾਢਾ ਇੰਤਜ਼ਾਰ ਲੋਕਾਂ ਨੂੰ ਰਹਿਣਾ ਆ। ਇੱਥੇ ਆਪਾਂ ਅੱਜ ਦਾ ਪ੍ਰੋਗਰਾਮ ਮੁਕਾਉਂਦੇ ਆ ਜੀ। ਕੱਲ੍ਹ ਨੂੰ ਹੋਰ ਖਬਰਾਂ ਵਿਚਾਰਾਂ ਦੇ ਨਾਲ ਤੁਹਾਡੇ ਨਾਲ ਸਾਂਝ ਪਾਵਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।